NawanShahr Sargarmiyan ਪ੍ਰੋਗਰਾਮ ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਸਰਕਾਰ ਵੱਲੋਂ ਜਿਨ੍ਹਾਂ ਵੀ ਸਮਾਰਟ ਰਾਸ਼ਨ ਕਾਰਡ ਲਾਭਪਾਤਰੀਆਂ ਦੇ ਨੀਲੇ ਕਾਰਡ ਬਣਾਏ ਗਏ ਆ, ਪਿਛਲੇ ਇੱਕ ਸਾਲ ਤੋਂ ਵੱਧ ਤੋਂ ਈ ਕੇ ਵਾਈ ਸੀ ਕਰਵਾਉਣ ਲਈ ਉਹਨਾਂ ਨੂੰ ਕਿਹਾ ਗਿਆ ਹੈ। ਜਿਹੜੇ ਵੀ ਸਾਡੇ ਲਾਭਪਾਤਰੀ ਈ ਕੇ ਵਾਈ ਸੀ ਕਰਾਉਣ ਤੋਂ ਪੈਂਡਿੰਗ ਹੈਗੇ ਆ, ਉਹਨਾਂ ਨੂੰ ਬੇਨਤੀ ਹੈ ਕਿ ਨਵਾਂ ਸ਼ਹਿਰ ਸ਼ਹਿਰੀ ਦੇ ਵਿੱਚ ਸਮੂਹ ਜਿੰਨੇ ਸਾਡੇ ਡਿਪੂ ਹੋਲਡਰਸ ਹੈਗੇ ਆ, ਉਹਨਾਂ ਨੂੰ ਲਿਸਟਾਂ ਪ੍ਰੋਵਾਈਡ ਕਰਵਾ ਦਿੱਤੀਆਂ ਗਈਆਂ ਆ। ਤੇ ਲਾਭਪਾਤਰੀਆਂ ਨੂੰ ਵੀ ਸਾਡੀ ਬੇਨਤੀ ਹੈ ਕਿ ਜਿਹੜੇ ਵੀ ਈ ਕੇ ਵਾਈ ਸੀ ਕਰਾਉਣ ਤੋਂ ਪੈਂਡਿੰਗ ਹੈਗੇ ਆ, ਉਹ ਤੁਰੰਤ ਆਪਣੀ ਈ ਕੇ ਵਾਈ ਸੀ ਕਰਵਾ ਲਓ, ਕਿਉਂਕਿ ਸਰਕਾਰ ਵੱਲੋਂ ਦਸ ਤਰੀਕ, ਯਾਨੀ ਕਿ ਆ ਦਸ ਜਨਵਰੀ ਵੀਹ ਸੌ ਛੱਬੀ ਤੱਕ ਦਾ ਟੀਚਾ ਦਿੱਤਾ ਗਿਆ ਆ। ਜਿਹੜੇ ਵੀ ਸਾਡੇ ਲਾਭਪਾਤਰੀ ਈ ਕੇ ਵਾਈ ਸੀ ਕਰਾਉਣ ਤੋਂ ਵਾਂਝੇ ਰਹਿ ਜਾਣਗੇ ਤੇ ਉਹਨਾਂ ਦੇ ਜਿਹੜੇ ਕਾਰਡ ਆ, ਅਗਲੀਆਂ ਹਦਾਇਤਾਂ ਅਨੁਸਾਰ ਕੱਟ ਦਿੱਤੇ ਜਾਣਗੇ। ਤੇ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਤੁਰੰਤ ਆਪਣੀ ਈ ਕੇ ਵਾਈ ਸੀ ਕਰਵਾਓ, ਤਾਂ ਜੋ ਕਿਸੇ ਨੂੰ ਵੀ ਸਰਕਾਰੀ ਸਕੀਮ ਦਾ ਜਿਹੜਾ ਲਾਭ ਆ, ਉਹ ਤੋਂ ਵਾਂਝਾ ਨਾ ਰਹਿ ਜਾਵੇ।
ਮੈਂ ਬਹਾਦਰ ਚੰਦ ਅਰੋੜਾ, ਚੇਅਰਮੈਨ ਸਰਕਾਰੀ ਰਾਸ਼ਨ ਡਿਪੂ ਹੋਲਡਰ, ਸ਼ਹੀਦ ਭਗਤ ਸਿੰਘ ਨਗਰ, ਨਵਾਂਸ਼ਹਿਰ। ਮੈਂ ਆਪਣੇ ਸਭੀ ਕਾਰਡ ਹੋਲਡਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਈ ਕੇ ਵਾਈ ਸੀ ਜਿਨ੍ਹਾਂ ਨੇ ਨਹੀਂ ਕਰਾਈ ਹੈਗੀ, ਉਹਦੀ ਲਾਸਟ ਜਿਹੜੀ ਤਰੀਕ ਹੈ ਉਹ ਦਸ ਤਰੀਕ ਹੈ। ਦਸ ਤਰੀਕ ਤੋਂ ਪਹਿਲਾਂ ਪਹਿਲਾਂ ਉਹ ਆਪਣੀ ਕੇ ਵਾਈ ਕਰਾ ਦੇਣ, ਤਾਂ ਕਿ ਉਹ ਆਪਣੇ ਰਾਸ਼ਨ ਤੋਂ ਵਾਂਝੇ ਨਾ ਰਹਿ ਜਾਣ। ਇਹ ਸਰਕਾਰ ਦੇ ਹੁਕਮਾਂ ਅਨੁਸਾਰ ਔਰ ਸਾਡੇ ਇੰਸਪੈਕਟਰ ਅਸ਼ੋਕ ਕੁਮਾਰ ਜੀ ਜੀ ਦੇ ਕਹਿਣੇ ਦੇ ਅਨੁਸਾਰ ਇਹ ਜਿਹੜੇ ਮੈਂ ਆਪ ਸਾਰੇ ਹੀ ਡਿਪੂ ਹੋਲਡਰਾਂ ਨੂੰ ਇਹ ਬੇਨਤੀ ਕਰਦਾ ਵੀ ਆਪਣੀ ਡਿਊਟੀ ਨੂੰ ਪੂਰੀ ਤਰ੍ਹਾਂ ਨਿਭਾਓ, ਤਾਂ ਕਿ ਮੇਰੇ ਕਿਸੇ ਅਫਸਰ ਨੂੰ ਔਰ ਮੇਰੀ ਸਰਕਾਰ ਨੂੰ ਕੋਈ ਵੀ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਆਵੇ। ਮੈਂ ਫੇਰ ਵੀ ਆਪਣੇ ਡਿਪੂ ਹੋਲਡਰਾਂ ਨੂੰ ਇਹ ਬੇਨਤੀ ਕਰਦਾ ਕਿ ਇਸ ਕੰਮ ਨੂੰ ਬੜੀ ਤਸੱਲੀ ਦੇ ਨਾਲ ਕਰੋ ਔਰ ਆਪਣੇ ਫਰਜ਼ ਨੂੰ ਪੂਰਾ ਇਹ ਅ, ਆਪਣੇ ਫਰਜ਼ ਨੂੰ ਪੂਰਾ ਅਦਾ ਕਰੋ। ਤੇ ਮੈਂ ਫੇਰ ਵੀ ਆਪਣੇ ਸਾਰੇ ਕਾਰਡ ਹੋਲਡਰਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਵੀ ਕਾਰਡ ਈ ਕੇ ਵਾਈ ਸੀ ਤੋਂ ਰਹਿੰਦੇ ਆ, ਵਾਂਝੇ ਆ, ਉਹ ਜਲਦੀ ਜਲਦੀ ਆਪਣੇ ਆਪਣੇ ਡਿਪੋ ਤੇ ਜਾ ਕੇ ਆਪਣੀ ਈ ਕੇ ਵਾਈ ਸੀ ਕਰਾਉਣ, ਤਾਂ ਕਿ ਉਹਨਾਂ ਨੂੰ ਕੋਈ ਵੀ ਕਿਸੇ ਕਿਸਮ ਦੀ ਤਕਲੀਫ ਨਾ ਆਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜੀ ਇਹ ਕਿ ਤੁਹਾਡੇ ਚੋਰੀ ਹੋਈ ਹੈ?
ਮੈਨੂੰ ਛੇ ਵਜੇ ਕਾਲ ਆਈ ਹੈ, ਸਾਡੇ ਨਾਲ ਅੰਕਲ ਹੈ, ਉਹਨਾਂ ਦੀ ਕਾਲ ਆਈ ਹੈ।
ਅੱਛਾ, ਨਾਲ ਦੀ ਦੁਕਾਨ ਕਿਹਦੀ ਹੈ ਜੀ?
ਇਹ ਮੇਰੇ ਫਾਦਰ ਸਾਹਿਬ ਦੀ ਹੈ ਜੀ, ਮੋਟਰਸਾਈਕਲ ਸਕੂਟਰਾਂ ਦੀ ਹੈ ਜੀ।
ਅੱਛਾ, ਤੁਹਾਡੇ ਕੋਲ ਕੋਈ ਇੱਥੇ ਮੁੰਡਾ ਕੋਈ ਕੰਮ ਵਗੈਰਾ ਕਰਦਾ, ਤੁਸੀਂ ਇਕੱਲੇ ਕਰਦੇ ਸੀਗੇ?
ਨਹੀਂ, ਇਕੱਲਾ ਹੀ ਆ ਜੀ।
ਇਕੱਲੇ ਕਰਦੇ। ਤੇ ਕੋਈ ਸਟਾਕ ਵਗੈਰਾ ਤੁਸੀਂ ਦੇਖਿਆ ਕਿ ਕਿੰਨਾ ਕੁ ਤੁਹਾਡਾ ਘਟਿਆ ਜਾਂ ਮਤਲਬ ਚੋਰੀ ਹੋਇਆ, ਸੌਰੀ?
ਸਟਾਕ ਸਾਰਾ ਹੀ ਲੈ ਗਏ ਜੀ। ਉਹ ਸੇਫ ਜਿਹੜੀ ਸੀਗੀ ਨਾ ਉਹਨਾਂ ਦੀ, ਉਹ ਸੇਫ ਹੀ ਲੈ ਗਏ ਜੀ।
ਸੇਫ ਹੀ ਕੱਢ ਕੇ ਲੈ ਗਏ।
ਹਾਂਜੀ, ਸੇਫ ਹੀ ਕੱਢ ਕੇ ਲੈ ਗਏ। ਜੋ ਕਾਊਂਟਰਾਂ 'ਚ ਮਾਲ ਸੀਗਾ, ਉਹ ਵੀ ਲੈ ਗਏ ਜੀ। ਮਤਲਬ ਕਿ ਜੋ ਜੋ ਸੀਗਾ, ਚਾਂਦੀ, ਸੋਨਾ, ਸਾਰਾ ਕੁਝ ਹੀ ਲੈ ਗਏ ਜੀ, ਛੱਡ ਕੇ ਕੁਝ ਨਹੀਂ ਗਏ।
ਜਿੱਦਾਂ ਸੁਨਿਆਰੇ ਆਰਟੀਫਿਸ਼ੀਅਲ ਵਗੈਰਾ ਵੀ ਰੱਖਦੇ ਹੈਗੇ ਸਮਾਨ, ਕੋਈ ਉਹ ਵੀ ਲੈ ਗਏ ਨਾਲ ਕਿ ਉਹ ਉਹ ਵੀ ਨਾਲ ਹੀ ਨਾਲ ਹੀ ਸੀਗਾ?
ਉਹ ਵੀ ਲੈ ਗਏ ਜੀ, ਉਹ ਵੀ ਨਾਲ ਲੈ ਗਏ। ਕੁਛ ਨਹੀਂ ਛੱਡਿਆ, ਮਤਲਬ ਕਿ ਕਲੀਅਰ ਕਰਕੇ ਗਏ ਜੀ ਉਹ ਆਪਣੇ ਵੱਲੋਂ ਪੂਰੀ ਤਸੱਲੀ ਨਾਲ ਕਰਮ ਕਰ।
ਠੀਕ ਹੈ। ਸਵੇਰੇ ਪੁਲਿਸ ਵਾਲੇ ਆਏ ਸੀਗੇ ਤੇ ਉਹਨਾਂ ਨੂੰ ਜਦੋਂ ਉਹਨਾਂ ਨੇ ਕੋਈ ਵੀਡੀਓ ਰਿਕਾਰਡਿੰਗਸ ਵਗੈਰਾ ਚੈੱਕ ਕੀਤੀ, ਕੋਈ ਐਦਾਂ ਦਿਖਿਆ ਕਿ ਕਿੰਨੇ ਕੁ ਬੰਦੇ ਹੋਣੇ ਜਾਂ ਕੁਛ?
ਚੌਦਾਂ ਪੰਦਰਾਂ ਬੰਦੇ ਸ਼ੋਅ ਕਰਦੇ ਪਏ ਆ ਜੀ ਕੈਮਰੇ ਦੇ, ਚੌਦਾਂ ਪੰਦਰਾਂ ਬੰਦੇ ਆ ਰਹੇ।
ਓਕੇ, ਕੋਈ ਗੱਡੀਆਂ ਵਗੈਰਾ ਵੀ ਦਿਖੀਆਂ ਉਸ 'ਚ?
ਨਹੀਂ, ਗੱਡੀ ਕੋਈ ਨਹੀਂ ਆਈ ਜੀ। ਮਤਲਬ ਕਿ ਬਾਈਕ ਇੱਕ ਅੱਧਾ ਸ਼ੋਅ ਹੋਊਗਾ ਹਜੇ, ਬਟ ਉਹ ਵੀ ਨਹੀਂ ਹੋਇਆ।
ਉਹ ਵੀ ਨਹੀਂ ਹੋਇਆ।
ਹਾਂਜੀ, ਗੱਡੀ ਨਹੀਂ।
ਸਰ ਜੀ, ਤੁਸੀਂ ਇੱਥੇ ਲੋਕਲ ਹੀ ਹੋ? ਲੱਭਿਆ ਸਰ ਇਹਦੇ ਵਿੱਚੋਂ ਕਿ ਕੁਛ ਡੀਵੀਆਰ, ਸੌਰੀ, ਕੋਈ ਸੀਸੀਟੀਵੀ ਕੈਮਰੇ ਵਗੈਰਾ ਦੇ ਵਿੱਚ ਆਈ ਹੈ ਜੀ ਫੁਟੇਜ ਵਗੈਰਾ?
ਅਸੀਂ ਇਹਦੇ ਆਸ-ਪਾਸ ਦੀਆਂ ਸਾਰੀਆਂ ਦੁਕਾਨਾਂ ਦੇ ਕੈਮਰੇ ਚੈੱਕ ਕੀਤੇ ਆ, ਲੱਗੇ ਹੋਏ ਆ। ਬੰਦਿਆਂ ਦੀ ਕਲੀਅਰ ਕੱਟ ਸ਼ਕਲ ਆਪਾਂ ਨੂੰ ਨਜ਼ਰ ਨਹੀਂ ਆ ਰਹੀ, ਗਿਣਤੀ ਪਤਾ ਲੱਗ ਗਿਆ ਕਿ ਇਹ ਸਾਰੇ ਆਪਾਂ ਗਰੁੱਪਾਂ ਦੇ ਵਿੱਚ, ਆਪਣੇ ਅਫਸਰਾਂ ਦੇ ਵਿੱਚ, ਹਰ ਬੰਦੇ ਦੇ ਵਿੱਚ ਸ਼ੇਅਰ ਕਰਕੇ ਜਿਹੜੇ ਇਹੋ ਜਿਹੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ, ਆਪਾਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ।
ਜੀ ਸਰ, ਕਿੰਨੇ ਕੁ ਬੰਦੇ ਦਿਖੇ ਹੈਗੇ ਜੀ ਸੀਸੀਟੀਵੀ ਕੈਮਰੇ?
ਇਹ ਦਸ ਬਾਰਾਂ ਬੰਦੇ ਆ।
ਬਾਰਾਂ ਬੰਦੇ। ਕੋਈ ਗਰੋਹ ਵਗੈਰਾ ਹੀ ਲੱਗਦਾ ਸਰ?
ਕੋਈ ਹਾਂ, ਗਰੋਹ ਹੋਊਗਾ ਪੱਕਾ।
ਠੀਕ ਹੈ ਜੀ। ਤੇ ਸਰ, ਕੀ ਲੱਗਦਾ ਜੀ ਕਿ ਕੋਈ ਫੜ ਹੋ ਜੂਗੀ ਸਰ ਬੰਦੇ?
ਹਾਂ, ਪੱਕਾ, ਜਲਦੀ ਤੋਂ ਜਲਦੀ ਇਹ ਟਰੇਸ ਕਰਾਂਗੇ। ਟੀਮਾਂ ਬਣਾ ਕੇ ਅਸੀਂ ਸਾਰੇ ਕੈਮਰੇ ਵੀ ਚੈੱਕ ਕਰ ਰਹੇ ਹਾਂ, ਜਿੱਥੇ ਜਿੱਥੇ ਸਾਨੂੰ ਸ਼ੱਕ ਹੈ ਅਸੀਂ ਉੱਥੇ ਭੇਜੇ ਹੋਏ ਆ। ਸਾਰੇ ਅਫਸਰ ਇਹਦੇ ਵਿੱਚ ਇਨਵੋਲਵ ਨੇ।
ਠੀਕ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਤੇ ਨਾਲੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਚੰਗਾ ਹੋਇਆ ਕਿ ਅ, ਦੋ ਹਜ਼ਾਰ ਛੱਬੀ ਸ਼ੁਰੂ ਹੋਣ ਤੋਂ ਬਾਅਦ ਇਮੀਡੀਏਟਲੀ ਅਸੀਂ ਇੱਕ ਦੂਜੇ ਨੂੰ ਮਿਲ ਰਹੇ ਹਾਂ। ਤੇ ਅੱਜ ਇੱਥੇ ਤੁਹਾਨੂੰ ਬੁਲਾਉਣ ਦਾ ਜਿਹੜਾ ਮਕਸਦ ਸੀ, ਉਹ ਇਹ ਸੀ ਕਿ ਅਸੀਂ ਅ, ਭਾਰਤੀ ਜਨਤਾ ਪਾਰਟੀ ਦਾ ਜਦੋਂ ਤੋਂ ਮੈਨੂੰ ਦੁਬਾਰਾ ਪ੍ਰਧਾਨ ਬਣਾਇਆ, ਉਸ ਤੋਂ ਬਾਅਦ ਇੱਕ ਪ੍ਰੋਸੈਸ ਚੱਲਦਾ ਆ ਰਿਹਾ ਸੀਗਾ ਕਿ ਅ, ਜ਼ਿਲ੍ਹਿਆਂ ਦੀਆਂ ਟੀਮਾਂ ਤਿਆਰ ਕਰਨੀਆਂ ਸੀ। ਉਹਦੇ ਵਿੱਚ ਵਾਈਸ ਪ੍ਰਧਾਨ ਹੁੰਦੇ ਆ, ਜਨਰਲ ਸੈਕਟਰੀ, ਸੈਕਟਰੀ, ਇੱਦਾਂ ਸਾਰੀ ਟੀਮ ਹੁੰਦੀ ਹੈ ਸਾਡੀ। ਅਸੀਂ ਅੱਜ ਉਹ ਟੀਮ ਜਿਹੜੀ ਇੱਥੇ ਅਨਾਉਂਸ ਕਰਨੀ ਸੀ, ਅ, ਕਿਉਂਕਿ ਇੱਕ ਦੋ ਦਿਨ ਇੱਦਾਂ ਹੀ ਥੋੜ੍ਹੇ ਨਿਕਲ ਗਿਆ ਤੇ ਇਮੀਡੀਏਟਲੀ ਮੈਂ ਇਹ ਅ, ਸੋਚਿਆ ਕਿ ਲੰਬਾ ਨਾ ਪਾਈਏ, ਕਿਉਂਕਿ ਰੋਜ਼ ਕੋਈ ਨਾ ਕੋਈ ਕੰਮ ਆ ਜਾਂਦਾ, ਕੋਈ ਨਾ ਕੋਈ ਪ੍ਰੋਗਰਾਮ ਆ ਜਾਂਦਾ। ਇਸ ਇਸ ਕਰਕੇ ਇਮੀਡੀਏਟਲੀ ਅੱਜ ਸਵੇਰੇ ਹੀ ਪ੍ਰੋਗਰਾਮ ਬਣਿਆ ਤੇ ਲਿਸਟ ਅਸੀਂ ਅਨਾਉਂਸ ਕਰਨੀ ਹੈ। ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਸੱਦਿਆ ਸੀ। ਅ, ਸਾਡੀ ਜਿਹੜੀ ਅ, ਜ਼ਿਲ੍ਹੇ ਦੀ ਕਾਰਜਕਾਰਨੀ ਹੈ, ਇਹ ਆਪਣਾ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈ, ਜਿਹਦੇ 'ਚ ਸੁਨੀਲ ਜਾਖੜ ਜੀ, ਅ, ਸ਼੍ਰੀ ਅਸ਼ਵਨੀ ਸ਼ਰਮਾ ਜੀ ਤੇ ਹੋਰ ਸਾਡੇ ਅ, ਜਿਹੜੇ ਇੰਚਾਰਜ ਹੁੰਦੇ ਆ, ਜਨਰਲ ਸੈਕਟਰੀ ਇੰਚਾਰਜ ਹੁੰਦੇ ਆ, ਸੰਗਠਨ ਮੰਤਰੀ, ਸਾਰਿਆਂ ਨਾਲ ਸਲਾਹ ਕਰਕੇ ਬੈਠ ਕੇ ਉਸ ਤੋਂ ਬਾਅਦ ਫਿਰ ਇਹ ਫਾਈਨਲ ਹੁੰਦੀ ਹੈ। ਤੇ ਉਹ ਅਸੀਂ ਫਾਈਨਲ ਕਰਨ ਤੋਂ ਬਾਅਦ ਹੋ ਤਾਂ ਗਈ ਸੀ ਕੁਝ ਦਿਨ ਪਹਿਲਾਂ ਸਾਡੀ ਮੀਟਿੰਗ ਚੰਡੀਗੜ੍ਹ, ਪਰ ਇਹ ਅਨਾਉਂਸ ਕਰਨ ਦਾ ਅੱਜ ਮੈਂ ਸੋਚਦਾ ਸੀ ਨਵੇਂ ਸਾਲ ਤੇ ਹੀ ਸਾਰਿਆਂ ਨੂੰ ਇਹ ਤੋਹਫਾ ਦਿੱਤਾ ਜਾਵੇ। ਤੇ ਇਹ ਨਹੀਂ ਹੈ ਕਿ ਜਿੱਦਾਂ ਬਾਕੀ ਪਾਰਟੀਆਂ 'ਚ ਤੁਸੀਂ ਦੇਖਿਆ ਹੋਣਾ, ਬਹੁਤ ਲੰਬੇ ਵੀਹ ਵੀਹ ਤੀਹ ਤੀਹ ਵਾਈਸ ਪ੍ਰਧਾਨ ਹੁੰਦੇ ਆ ਜੀ, ਪੰਦਰਾਂ ਵੀਹ ਜਨਰਲ ਸੈਕਟਰੀ ਹੋ ਗਏ। ਸਾਡੇ ਨਾ ਇੱਕ ਲਿਮਟਿਡ ਸਿਸਟਮ ਹੈ ਵੀ ਹਾਂ, ਇੰਨੇ ਇੱਕ ਛੋਟੀ ਕਾਰਜਕਾਰਨੀ ਹੁੰਦੀ ਹੈ, ਇੰਪੋਰਟੈਂਟ ਅਹੁਦੇ ਹੁੰਦੇ ਆ, ਫਿਰ ਉਹਦੀ ਵੈਲਿਊ ਵੀ ਬਣੀ ਰਹਿੰਦੀ ਹੈ। ਉਹਦੇ 'ਚ ਅਸੀਂ ਅ, ਅੱਠ ਜਿਹੜੇ ਹੈਗੇ ਆ ਉਹ ਵਾਈਸ ਪ੍ਰੈਜ਼ੀਡੈਂਟ ਬਣਾਏ ਆ। ਤਕਰੀਬਨ ਤਿੰਨੋਂ ਹਲਕਿਆਂ 'ਚ ਅਸੀਂ ਤਿੰਨੋਂ ਹਲਕਿਆਂ ਤੋਂ ਅਸੀਂ ਅਹੁਦੇਦਾਰ ਲਏ ਆ। ਅ, ਜਿਵੇਂ ਬਲਾਚੌਰ ਤੋਂ ਸ਼੍ਰੀ ਰਾਜਕੁਮਾਰ ਖਟਾਣਾ ਜੀ ਨੂੰ ਬਣਾਇਆ ਹੈ ਵਾਈਸ ਪ੍ਰਧਾਨ, ਗੁਰਪਾਲ ਸਿੰਘ ਧੌਲ ਹੈਗੇ ਸਾਡੇ, ਉਹਨਾਂ ਨੂੰ ਬਣਾਇਆ। ਇਹਦੇ 'ਚ ਇਹ ਵੀ ਦੇਖਿਆ ਜਾਂਦਾ ਕਿ ਲੇਡੀਜ਼ ਵੀ ਰੱਖਣੀਆਂ, ਹਰੇਕ ਕਮਿਊਨਿਟੀ ਦਾ ਬੰਦਾ, ਤਾਂ ਕਿ ਇਹ ਨਾ ਮਹਿਸੂਸ ਹੋਵੇ ਕਿ ਇਹ ਆਪਣੇ ਕੋਈ ਘਰ ਦੀ ਪਾਰਟੀ ਤਾਂ ਹੈ ਨਹੀਂ, ਹੈ ਨਾ, ਤੇ ਸਾਰਿਆਂ ਨੂੰ ਨਾਲ ਲੈ ਕੇ ਤਾਲਮੇਲ ਦੇ ਨਾਲ ਫਿਰ ਇਹ ਬਣਾਇਆ। ਇਦਾਂ ਹੀ ਸਾਡੇ ਮੰਡਲ ਪ੍ਰਧਾਨ ਸੀਗੇ ਨੰਦ ਕਿਸ਼ੋਰ ਜੀ, ਉਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਤੇ ਪਹਿਲਾਂ ਉਹ ਮੰਡਲ ਪ੍ਰਧਾਨ ਸੀ ਬਲਾਚੌਰ ਦੇ। ਅਜੇ ਕਟਾਰੀਆ ਜੀ ਸਾਡੇ ਸੀਨੀਅਰ ਲੀਡਰ ਹੈ, ਉਹਨਾਂ ਨੂੰ ਬਣਾਇਆ। ਇਸੇ ਤਰ੍ਹਾਂ ਨਵਾਂ ਸ਼ਹਿਰ ਤੋਂ ਕਰਨ ਦੀਵਾਨ ਜੀ ਸਾਡੇ ਬਹੁਤ ਸੀਨੀਅਰ ਲੀਡਰ ਹੈ, ਪਹਿਲਾਂ ਯੁਵਾ ਮੋਰਚਾ ਦੇ ਵੀ ਪ੍ਰਧਾਨ ਰਹੇ ਤੇ ਹੁਣ ਇਹਨਾਂ ਨੂੰ ਕਰਨ ਦੀਵਾਨ ਜੀ ਨੂੰ ਬਣਾਇਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨਮਰਤਾ ਖੰਨਾ ਜੀ ਪਹਿਲਾਂ ਸੈਕਟਰੀ ਸੀਗੇ, ਹੁਣ ਇਹਨਾਂ ਨੂੰ ਪ੍ਰਮੋਟ ਕਰਕੇ ਵਾਈਸ ਪ੍ਰੈਜ਼ੀਡੈਂਟ ਬਣਾਇਆ ਤੇ ਮਹਿਲਾ ਮੋਰਚਾ ਦੇ ਵੀ ਪ੍ਰਧਾਨ ਰਹਿ ਚੁੱਕੇ ਆ ਇਹ। ਇਸ ਤਰ੍ਹਾਂ ਬਲਦੇਵ ਸਿੰਘ ਚੇਤਾ ਜੀ ਬੰਗਿਆਂ ਤੋਂ ਹੈਗੇ ਆ, ਪਹਿਲਾਂ ਇਹ ਕਿਸਾਨ ਮੋਰਚਾ ਦੇ ਪ੍ਰਧਾਨ ਸੀਗੇ ਤੇ ਹੁਣ ਇਹਨਾਂ ਨੂੰ ਆਪਣੇ ਨਾਲ ਅਸੀਂ ਟੀਮ 'ਚ ਵਾਈਸ ਪ੍ਰਧਾਨ ਲਿਆ। ਅ, ਸੁਰੇਸ਼ ਅਗਨੀਹੋਤਰੀ ਜੀ ਮੁਕੰਦਪੁਰ ਤੋਂ ਹੈ, ਬਹੁਤ ਸਾਡੇ ਸੀਨੀਅਰ ਲੀਡਰ ਹੈ, ਉਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਲਿਆ। ਇਸੇ ਤਰ੍ਹਾਂ ਤਿੰਨੋਂ ਹਲਕਿਆਂ 'ਚੋਂ ਇੱਕ ਇੱਕ ਜਨਰਲ ਸੈਕਟਰੀ ਲੈਣਾ ਹੁੰਦਾ ਹੈ। ਉਹਦੇ 'ਚ ਵਿਸ਼ਾਲ ਸ਼ਰਮਾ ਜੀ ਸਾਡੇ ਮੇਰੇ ਦੋਸਤ ਹੈ, ਭਰਾ ਹੈ, ਵਕੀਲ ਭਾਈਚਾਰੇ ਤੋਂ ਹੈ, ਪਹਿਲਾਂ ਵੀ ਜਨਰਲ ਸੈਕਟਰੀ ਸੀ, ਹੁਣ ਫੇਰ ਇਹਨਾਂ ਨੂੰ ਦੁਬਾਰਾ ਜ਼ਿੰਮੇਵਾਰੀ ਦਿੱਤੀ ਹੈ। ਐਡਵੋਕੇਟ ਅਮਨ ਰਾਣਾ ਜੀ, ਇਹ ਵੀ ਸਾਡੇ ਸਾਥੀ ਹੈ, ਬਲਾਚੌਰ ਤੋਂ ਇਹਨਾਂ ਨੂੰ ਹੈ। ਅ, ਪਿਛਲੀ ਵਾਰੀ ਅਸੀਂ ਦੋ ਜਨਰਲ ਸੈਕਟਰੀ ਅ, ਬਲਾਚੌਰ ਤੋਂ ਲੈ ਲਏ ਸੀ, ਇੱਕ ਦਿਨੇਸ਼ ਭਾਰਦਵਾਜ ਜੀ ਨੂੰ, ਅ, ਕਿਉਂਕਿ ਸਿਸਟਮ ਇਦਾਂ ਦਾ ਹੈ ਵੀ ਹਰੇਕ ਹਲਕੇ ਚੋਂ ਇੱਕ ਲੈਣਾ ਸੀ, ਇਸ ਕਰਕੇ ਅ, ਦਿਨੇਸ਼ ਜੀ ਨੂੰ ਪ੍ਰਮੋਟ ਕਰਕੇ ਕਿਤੇ ਹੋਰ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ ਤੇ ਇਹਨਾਂ ਦੀ ਜਗ੍ਹਾ ਫਿਰ ਅ, ਡਿੰਪਲ ਭਾਰਦਵਾਜ ਜੀ, ਜੋ ਸਾਡੇ ਸੰਜੀਵ ਭਾਰਦਵਾਜ ਜੀ ਅ, ਜ਼ਿਲ੍ਹੇ ਦੇ ਪ੍ਰਧਾਨ ਰਹਿ ਚੁੱਕੇ, ਉਹਨਾਂ ਦੇ ਵਾਈਫ ਹੈ ਤੇ ਬੜੇ ਉਹ ਮਿਹਨਤੀ ਹੈਗੇ, ਉਹਨਾਂ ਨੂੰ ਲਾਇਆ ਇਸ ਵਾਰ। ਅ, ਫਿਰ ਸੈਕਟਰੀ ਲਾਏ ਆ ਰਾਜਕੁਮਾਰ ਜੀ ਸੜੋਏ ਤੋਂ, ਸਾਡੇ ਪਹਿਲਾਂ ਮੰਡਲ ਪ੍ਰਧਾਨ ਹੁੰਦੇ ਸੀ। ਵਰਿੰਦਰ ਰਜਵਾੜਾ ਜੀ ਬਲਾਚੌਰ ਤੋਂ ਹੈ, ਉਹਨਾਂ ਨੂੰ ਲਾਇਆ। ਸੁਰਿੰਦਰ ਬਘਾਣੀਆ ਜੀ ਸਾਡੇ ਮੰਡਲ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਸੈਕਟਰੀ ਲਾਇਆ ਤੇ ਬੜੇ ਮਿਹਨਤੀ ਆ ਸਾਡੇ ਭਰਾ ਇਹ। ਤੇ ਰਾਹੋਂ ਤੋਂ ਗੋਪਾਲ ਤ੍ਰੇਹਨ ਜੀ ਹੈ, ਉਹਨਾਂ ਨੂੰ ਲਾਇਆ, ਅੱਜ ਸੀਗੇ ਨਹੀਂ ਉਹ। ਅਹ ਸਾਡੇ ਬਹੁਤ ਹੀ ਸਤਿਕਾਰਯੋਗ ਰਜਨੀ ਕੰਡਾ ਜੀ ਹੈ, ਉਹ ਤਕਰੀਬਨ ਜਦੋਂ ਉਹਨਾਂ ਨੂੰ ਅਹੁਦਾ ਨਹੀਂ ਵੀ ਮਿਲਿਆ ਸੀ ਤਾਂ ਵੀ ਉਹ ਮੀਟਿੰਗਾਂ 'ਚ, ਪ੍ਰੋਗਰਾਮਾਂ 'ਚ ਸਾਡੇ ਉਹ ਆਉਂਦੇ ਰਹੇ ਤੇ ਹੁਣ ਇਹਨਾਂ ਨੂੰ ਸੈਕਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ। ਅਹ ਬੰਗਿਆਂ ਤੋਂ ਮਨਜੀਤ ਸਿੰਘ ਸੈਣੀ ਜੀ ਤੇ ਕੁਲਦੀਪ ਸਿੰਘ ਜੱਸੋ ਮਜਾਰਾ ਜੀ, ਇਹ ਸਾਡੀ ਪਾਰਟੀ ਦੇ ਪੁਰਾਣੇ ਲੀਡਰ ਹੈ, ਇਹਨਾਂ ਨੂੰ ਸੈਕਟਰੀ ਲਾਇਆ। ਇਸੇ ਤਰ੍ਹਾਂ ਖਜ਼ਾਨਚੀ ਪਵਨ ਚੇਚੀ ਜੀ ਨੂੰ ਲਾਇਆ। ਆਫਿਸ ਸੈਕਟਰੀ ਸਾਡਾ ਆਫਿਸ ਕਿਉਂਕਿ ਬਲਾਚੌਰ ਅਸੀਂ ਬਣਾਇਆ ਹੋਇਆ, ਉੱਥੇ ਆਫਿਸ ਦਾ ਸਾਰਾ ਸੰਭਾਲਦੇ ਆ ਨਰਿੰਦਰਨਾਥ ਸੂਦਨ ਜੀ, ਉਹਨਾਂ ਨੂੰ ਦੁਬਾਰਾ ਆਫਿਸ ਇੰਚਾਰਜ ਲਗਾਇਆ। I T ਦੇ ਕਨਵੀਨਰ ਸਾਡੇ ਰਵੀ ਕੁਮਾਰ ਜੀ ਆ, ਸੋਸ਼ਲ ਮੀਡੀਆ ਦੇ ਕੁਲਵਿੰਦਰ ਜੀ ਹੈ ਤੇ ਇਸੇ ਤਰ੍ਹਾਂ ਮੀਡੀਆ ਦੇ ਕੁਲਦੀਪ ਚੰਦੇਲ ਜੀ ਹੈ। ਯੁਵਾ ਮੋਰਚਾ ਪ੍ਰਧਾਨ, ਫਿਰ ਮੋਰਚਿਆਂ ਦੇ ਪ੍ਰਧਾਨ ਅਸੀਂ ਬਣਾਏ ਆ, ਉਹਨਾਂ 'ਚ ਯੁਵਾ ਮੋਰਚਾ ਦੇ ਪ੍ਰਧਾਨ ਪਹਿਲਾਂ ਵੀ ਪੰਕਜ ਕੁਮਾਰ ਜੀ ਸੀ, ਹੁਣ ਫਿਰ ਦੁਬਾਰਾ ਇਹਨਾਂ ਨੂੰ ਲਾਇਆ।
ਕਿਸਾਨ ਮੋਰਚਾ ਦੇ ਪ੍ਰਧਾਨ ਸਾਡੇ ਸ਼ਿਵ ਸ਼ਰਮਾ ਜੀ ਹੈ ਕਾਠਗੜ੍ਹ ਤੋਂ, ਤੇ ਖੇਤੀ ਵੀ ਕਰਦੇ ਆ, ਤੇ ਵੈਸੇ ਪਹਿਲਾਂ ਮੰਡਲ ਦੇ ਪ੍ਰਧਾਨ ਸੀਗੇ ਸਾਡੇ, ਉਹ ਦੁਬਾਰਾ ਉਹਨਾਂ ਨੂੰ ਕਿਸਾਨ ਮੋਰਚਾ ਦਾ ਪ੍ਰਧਾਨ ਲਾਇਆ। ਐਸਸੀ ਮੋਰਚਾ ਦਾ ਪ੍ਰਧਾਨ ਜੋਗਰਾਜ ਸਿੰਘ ਨਿਮਾਣਾ ਪਹਿਲਾਂ ਵੀ ਆਲਰੇਡੀ ਸੀਗੇ, ਉਹਨਾਂ ਨੂੰ ਦੁਬਾਰਾ ਕੀਤਾ। ਮਿਨੋਰਟੀ ਮੋਰਚੇ ਤੋਂ ਮੌਲਵੀ ਜੀ ਹੈਗੇ ਆ, ਆਪਣੇ ਕਾਠਗੜ੍ਹ ਦੇ ਰਹਿਣ ਵਾਲੇ ਆ ਉਹ। ਤੇ ਓਬੀਸੀ ਮੋਰਚਾ ਦੇ ਰਾਮ ਕੁਮਾਰ ਜੀ ਥਾਨ ਵਾਲੇ ਤੋਂ ਹੈ। ਬਾਕੀ ਫਿਰ ਮੈਂਬਰ ਬਣਾਏ ਆ, ਹਰੇਕ ਹਲਕੇ ਚੋਂ ਪੰਜ ਪੰਜ ਸੱਤ ਸੱਤ ਮੈਂਬਰ ਵੀ ਬਣਾਏ ਆ, ਐਗਜ਼ੈਕਟਿਵ ਮੈਂਬਰ ਜਿਹੜੇ। ਤੇ ਉਹਦੇ ਨਾਲੇ ਸਾਡੇ ਜਿਹੜੇ ਸੀਨੀਅਰ ਲੀਡਰ ਸੀਗੇ ਉਹਨਾਂ ਨੂੰ, ਕਿਉਂਕਿ ਇਹ ਜਿਹੜੀਆਂ ਜ਼ਿੰਮੇਵਾਰੀਆਂ ਕੁਛ ਇਹ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਸਟੇਟ ਲੈਵਲ ਦੀਆਂ, ਉਹ ਜਿਹੜੇ ਪੁਰਾਣੇ ਲੀਡਰ ਹੈ, ਵੱਡੇ ਲੀਡਰ ਹੈ, ਉਹਨਾਂ ਨੂੰ ਸਟੇਟ ਲੈਵਲ ਤੇ ਜ਼ਿੰਮੇਵਾਰੀਆਂ ਮਿਲਣੀਆਂ, ਪਰ ਅਸੀਂ ਬਤੌਰ ਸਪੈਸ਼ਲ ਇਨਵਾਈਟੀ ਮੈਂਬਰ ਜ਼ਿਲ੍ਹੇ ਕਾਰਜਕਾਰਨੀ ਦੇ ਵਿੱਚ ਉਹਨਾਂ ਨੂੰ ਬਣਾਇਆ, ਜਿਹਦੇ ਚ ਵਰਿੰਦਰ ਕੌਰ ਥਾਂਦੀ ਜੀ ਸਾਡੇ ਮਹਿਲਾ ਮੋਰਚਾ ਦੇ ਪਹਿਲਾਂ ਰਹਿ ਚੁੱਕੇ ਆ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ, ਸੰਜੀਵ ਭਾਰਦਵਾਜ ਜੀ ਉਹ ਵੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਹਿ ਚੁੱਕੇ ਆ, ਰਾਜਕੁਮਾਰ ਅਟਵਾਲ ਜੀ ਸਾਡੇ ਐਸਸੀ ਮੋਰਚੇ ਦੇ ਪੰਜਾਬ ਦੇ ਪ੍ਰਧਾਨ ਰਹਿ ਚੁੱਕੇ ਆ, ਸੁਦੇਸ਼ ਸ਼ਰਮਾ ਜੀ ਉਹ ਵੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਹਿ ਚੁੱਕੇ ਆ, ਸੰਤੋਸ਼ ਸ਼ਰਮਾ ਜੀ ਉਹ ਸਾਡੇ ਮਹਿਲਾ ਮੋਰਚਾ ਦੇ ਪ੍ਰਧਾਨ ਰਹਿ ਚੁੱਕੇ ਆ, ਅਸ਼ਵਨੀ ਬਲੱਗਨ ਜੀ ਉਹ ਵੀ ਜ਼ਿਲ੍ਹੇ ਦੇ ਪ੍ਰਧਾਨ ਰਹਿ ਚੁੱਕੇ ਆ, ਕਮਲਦੀਪ ਸ਼ਰਮਾ ਜੀ ਬੜੇ ਸੀਨੀਅਰ ਲੀਡਰ ਹੈ ਸਾਡੇ ਭਰਾ, ਉਹ ਵਾਈਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨੂੰ ਸਪੈਸ਼ਲ ਇਨਵਾਈਟੀ ਜਗ੍ਹਾ ਦਿੱਤੀ ਹੈ। ਫੇਰ ਬਲਾਚੌਰ ਤੋਂ ਇਲੈਕਸ਼ਨ ਲੜਿਆ ਸੀ ਅਸ਼ੋਕ ਬਾਠ ਜੀ ਨੇ, ਨਵਾਂ ਸ਼ਹਿਰ ਤੋਂ ਪੂਨਮ ਮਾਣਕ ਜੀ, ਬੰਗਿਆਂ ਤੋਂ ਮੋਹਨ ਲਾਲ ਜੀ, ਇਹਨਾਂ ਨੂੰ ਤਿੰਨਾਂ ਨੂੰ ਲਿਆ। ਇਸੇ ਤਰ੍ਹਾਂ ਵਰਿੰਦਰ ਸੈਣੀ ਸਾਡੇ ਪਾਰਟੀ ਦੇ ਬਹੁਤ ਪੁਰਾਣੇ ਲੀਡਰ ਹੈ, ਲਗਾਤਾਰ ਵਾਈਸ ਪ੍ਰੈਜ਼ੀਡੈਂਟ ਅਲੱਗ-ਅਲੱਗ ਅਹੁਦਿਆਂ ਤੇ ਰਹੇ ਹੈ, ਤੇ ਉਹਨਾਂ ਨੂੰ ਲਿਆ। ਪੰਡਿਤ ਬਲਰਾਮ ਕ੍ਰਿਸ਼ਨ ਜੀ ਸਾਵੇ ਦੇ ਰਹਿਣ ਵਾਲੇ ਸਾਡੇ ਬਹੁਤ ਪੁਰਾਣੇ ਲੀਡਰ ਹੈ, ਉਹਨਾਂ ਨੂੰ ਲਿਆ। ਇਸੇ ਤਰ੍ਹਾਂ ਕੁਝ ਸੈੱਲ ਵੀ ਅਸੀਂ ਪਾਰਟੀ ਦੇ ਅਲੱਗ-ਅਲੱਗ ਸੈੱਲ ਬਣੇ ਹੋਏ ਆ, ਉਹ ਜਿਹੜੇ ਐਕਟਿਵ ਸੀਗੇ ਉਹਨਾਂ 'ਚ ਅਸੀਂ ਬਹਾਦਰ ਚੰਦ ਅਰੋੜਾ ਜੀ ਨੂੰ ਅਸੀਂ ਜਿਹੜਾ ਹੈਗਾ ਵਪਾਰ ਸੈੱਲ ਦਾ ਕਨਵੀਨਰ ਲਾਇਆ ਜ਼ਿਲ੍ਹੇ ਦਾ, ਲੀਗਲ ਸੈੱਲ ਦਾ ਐਡਵੋਕੇਟ ਧੀਰਜ ਸਹਿਜਪਾਲ ਜੀ ਨੂੰ, ਪ੍ਰਵਾਸੀ ਸੈੱਲ ਦਾ ਕਨਵੀਨਰ ਲਾਇਆ ਐਸਪੀ ਸਿੰਘ ਜੀ ਪ੍ਰੇਮ ਨਗਰ ਤੋਂ ਹੈ, ਤੇ ਉਹਨਾਂ ਦੇ ਨਾਲ ਕੋ ਕਨਵੀਨਰ ਸੀਤਾਰਾਮ ਚੌਧਰੀ ਜੀ, ਪੰਚਾਇਤੀ ਰਾਜ ਸੈੱਲ ਦੇ ਕਨਵੀਨਰ ਜ਼ਿਲ੍ਹੇ ਦੇ ਲਾਏ ਆ ਵਿਜੇ ਟਕਾਰਲਾ ਜੀ ਨੂੰ ਲਾਇਆ, ਤੇ ਲੋਕਲ ਬਾਡੀ ਸੈੱਲ ਦੇ ਨਿਥਲੇਸ਼ ਸੋਨੀ ਜੀ ਨੂੰ ਲਾਇਆ। ਬਹੁਤ ਸਾਰੇ ਸੈੱਲ ਵੀ ਰਹਿੰਦੇ ਆ, ਮੈਂਬਰ ਜਿਹੜੇ ਹੈਗੇ ਆ, ਮੈਂਬਰਾਂ ਦੇ ਵੀ ਨਾਮ ਹੈ, ਤੁਹਾਨੂੰ ਇੱਕ ਮਿੰਟ 'ਚ ਬੋਲ ਕੇ ਦੱਸ ਦੇਣਾ। ਪ੍ਰਵੀਨ ਕੁਮਾਰ ਜੀ, ਕਰਨ ਚੌਧਰੀ ਜੀ, ਰਜੇਸ਼ ਜੈਨ ਜੀ, ਮਨਜੀਤ ਸਿੰਘ ਕਰਾਵਰ ਜੀ, ਨਰਿੰਦਰ ਭਾਟੀਆ ਜੀ, ਸੁਮਿਤ ਘਈ ਜੀ, ਇਹ ਸਾਰੇ ਬਲਾਚੌਰ ਦੇ ਹੈਗੇ ਆ। ਜਗਜੀਤ ਸਿੰਘ ਕੁਲਥਮ ਜੀ, ਬਲਵੀਰ ਸਿੰਘ ਸੋਢੀਆਂ, ਸ਼ਸ਼ੀਕਾਂਤ ਸ਼ਰਮਾ ਜੀ, ਬੰਗਿਆਂ ਤੋਂ ਹੈ, ਮੂਲ ਸੋਨੀ ਜੀ, ਰਵਿੰਦਰ ਸਹਿਜਪਾਲ ਜੀ, ਮਨੋਜ ਚੋਪੜਾ ਜੀ, ਸੰਜੀਵ ਦੱਤ ਜਾੜਲਾ ਜੀ, ਅਸ਼ਵਨੀ ਨਈਅਰ ਜੀ। ਇਹ ਮੈਂਬਰ ਜ਼ਰੂਰ ਲਏ, ਪਰ ਇਹਨਾਂ ਚੋਂ ਹੀ ਬਹੁਤ ਸਾਰੇ ਲੋਕਾਂ ਨੂੰ ਅਸੀਂ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਸੈੱਲਾਂ ਵਿੱਚ ਜਾਂ ਅਲੱਗ-ਅਲੱਗ ਮੋਰਚਿਆਂ ਦੇ ਵਿੱਚ ਜਾਂ ਸਟੇਟ ਲੈਵਲ ਤੇ ਵੀ ਇਹਨਾਂ ਦੇ ਨਾਮ ਕੁਝ ਪਾਣੇ ਆ। ਅਸ਼ਵਨੀ ਨਈਅਰ ਜੀ ਸਾਡੇ ਬਹੁਤ ਸੀਨੀਅਰ ਲੀਡਰ ਹੈ, ਰਜਿੰਦਰ ਬਜਾਜ ਜੀ, ਇਹ ਦੋਨੋਂ ਇਹਨਾਂ ਨੂੰ ਵੀ ਅਸੀਂ ਸਟੇਟ ਲੈਵਲ ਤੇ ਜਾਂ ਜ਼ਿਲ੍ਹਾ ਲੈਵਲ ਤੇ ਕਿਤੇ ਹੋਰ ਵੀ ਐਡਜਸਟ ਕਰਾਂਗੇ, ਪਰ ਇਹਨਾਂ ਨੂੰ ਮੈਂਬਰ ਬਤੌਰ ਲਿਆ। ਸੁਖਵਿੰਦਰ ਸੰਧੂ ਜੀ, ਸ਼ੁਭਨੀਤ ਕੌਰ ਸੈਣੀ ਜੀ, ਸੰਜੀਵ ਕੁਮਾਰ ਬਿੱਲੂ ਪੰਡਤ ਜੀ, ਰਾਮ ਕਿਸ਼ਨ ਜੀ ਤੇ ਜਸਪਾਲ ਖੁਰਾਨਾ ਜੀ। ਇਹ ਅੱਜ ਸਾਰੀ ਅਸੀਂ ਜਿਹੜੀ ਕਾਰਜਕਾਰਨੀ ਹੈ ਇਹ ਅਨਾਉਂਸ ਕੀਤੀ ਹੈ ਤੇ ਇਸ ਤੋਂ ਬਾਅਦ ਅਗਲਾ ਫਿਰ ਤੁਹਾਨੂੰ ਫੇਰ ਦੁਬਾਰਾ ਸੱਦਾਂਗੇ।
ਚੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr.
ਐਤਕੀ ਅਗਲੀ ਵਾਰੀ ਐਨ ਸਹੀ ਸਮੇਂ ਤੇ ਮੀਟਿੰਗ ਵੀ ਹੋਊਗੀ, ਦੁਬਾਰਾ ਤੁਹਾਡੇ ਨਾਲ ਚਾਹ ਪਾਣੀ ਵੀ ਪੀਵਾਂਗੇ ਤੇ ਜਦੋਂ ਅਸੀਂ ਆਪਣੀ ਕਾਰਜਕਾਰਨੀ ਦੀ ਮੀਟਿੰਗ ਕਰਾਂਗੇ।
ਕਾਲ seven eight three seven double zero double zero double six.
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਿਨੇਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ।
ਤੇ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਹੜੀ ਤਰੀਕ ਹੈ ਉਹ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਅ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਅ, ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।